ਮੈਂ ਜੀ ਕਾ ਖਾਲਸਾ ਮੈ ਤੁਹਾਨੂੰ ਜੀ ਫਤਹਿ ਮੈਂ ਸਾਰੇ ਗਦਰਵਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਦੇ ਕਿ ਅੱਜ ਆਪਣੇ ਮਾਨਯੋਗ ਸਦਾਪਪਾਨ ਸਿੰਘ ਦੀ ਮਾਤਸਾ ਨੂੰ ਮੰਤਰੀ ਪੰਜਾਬ ਆਪਣਾ ਗਦਰਵਾ ਦੇ ਵਿੱਚ ਆਏ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕੈਮ ਹੋਈ ਹੈ ਉਹਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਹੋ ਸਕਦਾ ਮੈਂ ਥੋ ਉਹਨਾਂ ਨੂੰ ਸਾਰਿਆਂ ਨੂੰ ਟੈਲੀਫੋਨ ਲਾ ਗਏ ਕਿਤੇ ਗਏ ਹੋ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਣੇ ਇੱਥੇ ਆਪਾਂ ਮਾਨਸਾਪ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਣਾ ਗੁਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੇ ਬੇਨਤੀ ਕਬੂਲ ਕਰਿਓ ਤੇ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ